ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰੇ ਭਾਰਤ ਦੇ, ਇੰਡੀਆ ਦੇ ਲੋਕਾਂ ਨੂੰ ਮੈਂ ਇੱਕ ਬੇਨਤੀ ਕਰਨੀ ਹੈ, ਭਾਵੇਂ ਉਹ ਪੰਜਾਬ ਦੇ ਵਿੱਚ ਨੇ, ਭਾਵੇਂ ਕਿਸੇ ਹੋਰ ਸੂਬੇ ਦੇ ਵਿੱਚ ਨੇ, ਸਭ ਨੂੰ ਸਾਂਝੀ ਅਪੀਲ ਹੈ, ਬੇਨਤੀ ਹੈ। ਇੱਕ ਇਸ਼ੂ ਬਣਾਇਆ ਗਿਆ ਮੀਡੀਆ ਰਾਹੀਂ ਕਿ ਜੇ ਮੋਦੀ ਸਾਹਿਬ ਦੁਬਾਰਾ ਆ ਜਾਂਦੇ ਨੇ, ਸਰਕਾਰ ਬਣ ਜਾਂਦੀ ਹੈ, ਕਹਿੰਦੇ ਅੰਦਰ ਖਾਤੇ ਇਹ ਗੱਲਾਂ ਚੱਲ ਰਹੀਆਂ ਨੇ, ਕਨਸੋ ਮਿਲੀ ਹੈ ਮੀਡੀਆ ਨੂੰ ਕਿ ਸੰਵਿਧਾਨ ਬਦਲ ਦਿੱਤਾ ਜਾਵੇਗਾ, ਸੰਵਿਧਾਨ ਬਦਲਿਆ ਜਾਵੇਗਾ, ਇਹ ਕਿਹਾ ਜਾ ਰਿਹਾ। ਸੰਵਿਧਾਨ ਲਿਖਣ ਵਾਲੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਦਕਰ ਸਾਹਿਬ ਨੇ। ਅੱਜ ਤੱਕ ਕੋਈ ਐਸਾ ਇਨਸਾਨ ਇੰਡੀਆ ਵਿੱਚ ਪੈਦਾ ਨਹੀਂ ਹੋਇਆ ਜਿਹਦੇ ਕੋਲ ਇੰਨੀਆਂ ਡਿਗਰੀਆਂ ਹੋਣ, ਇੰਨੇ ਡਿਪਲੋਮੇ ਹੋਣ, ਇੰਨੀਆਂ ਭਾਸ਼ਾਵਾਂ ਤੋਂ ਕੋਈ ਜਾਣੂ ਹੋਵੇ। ਇਹ ਕੇਵਲ ਡਾਕਟਰ ਅੰਬੇਦਕਰ ਸਾਹਿਬ, ਬਾਬਾ ਸਾਹਿਬ ਭੀਮ ਰਾਓ ਦੇ ਹਿੱਸੇ ਆਇਆ। ਸੰਵਿਧਾਨ ਨੂੰ ਕੋਈ ਨਹੀਂ ਬਦਲ ਸਕਦਾ। ਸੰਵਿਧਾਨ ਨੂੰ ਚੈਲੰਜ ਕਰਨਾ ਕਿਤੇ ਖਾਲਾ ਜੀ ਦਾ ਵਾੜਾ ਨਹੀਂ, ਪਰ ਇਸ਼ੂ ਬਣਿਆ ਹੋਇਆ ਹੈ। ਜਿਹੜੀ ਵੀ ਪਾਰਟੀ ਸੱਤਾ ਵਿੱਚ ਆਵੇ, ਭਾਵੇਂ ਕਾਂਗਰਸ ਆ ਜਾਵੇ, ਭਾਵੇਂ ਬੀਜੇਪੀ ਆ ਜਾਵੇ, ਕਿਉਂਕਿ ਜਿਹੜਾ ਇੰਟਰਪੋਲ ਹੈ ਉਹ ਕਿਤੇ ਬੀਜੇਪੀ ਨੂੰ ਦਿਖਾ ਦਿੰਦਾ, ਕਿਤੇ ਕਾਂਗਰਸ ਨੂੰ ਦਿਖਾ ਦਿੰਦਾ ਕਿ ਸੱਤਾ ਐਤਕੀ ਸੈਂਟਰ ਦੇ ਵਿੱਚ ਕਿਹਦੀ ਆਉਣੀ ਹੈ। ਮੈਂ ਜਿਹੜੀ ਸੰਵਿਧਾਨ ਤੇ ਗੱਲ ਕਰ ਰਿਹਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਇਹਦੇ ਨਾਲ ਮੈਂ ਪੂਰਨ ਤੌਰ ਤੇ ਸਹਿਮਤ ਹਾਂ ਕਿ ਜਿਹੜਾ ਵੀ ਸੰਵਿਧਾਨ ਨੂੰ ਬਦਲਣ ਦੀ ਗੱਲ ਕਰਦਾ ਉਹ ਦੇਸ਼ ਧਰੋਹੀ ਹੋਵੇਗਾ, ਭਾਵੇਂ ਬੀਜੇਪੀ ਹੋਵੇ, ਭਾਵੇਂ ਕਾਂਗਰਸ ਪਾਰਟੀ ਹੋਵੇ। ਦੂਜੀ ਗੱਲ, ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਗੱਲ ਕਰਦੇ ਨੇ, ਉਹਨਾਂ ਨੂੰ ਵੀ ਬੇਨਤੀ ਹੈ, ਸੰਵਿਧਾਨ ਬਦਲਣਾ ਇੰਨਾ ਸੌਖਾ ਨਹੀਂ। ਜੇ ਕੋਈ ਇਹ ਗੱਲ ਬਿਲਕੁਲ ਤੱਥਾਂ ਦੇ ਆਧਾਰ ਤੇ ਸੱਚ ਨਿਕਲਦੀ ਹੈ ਤਾਂ ਸੰਵਿਧਾਨ ਬਦਲਣ ਵਾਲਿਆਂ ਨੂੰ ਬਰਦਾਸ਼ਤ ਨਹੀਂ ਕਰੇਗਾ ਇੰਡੀਆ ਜਾਂ ਇੰਡੀਆ ਦੇ ਲੋਕ, ਖਾਸ ਕਰਕੇ ਉਹ ਪੈਰੋਕਾਰ ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਮੰਨਦੇ ਆ, ਉਹਨਾਂ ਨੂੰ ਫੋਲੋ ਕਰਦੇ। ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਹਾਂ। ਕਿਸੇ ਦੇ ਵਿੱਚ ਜੁਰਤ ਨਹੀਂ ਹੈਗੀ, ਭਾਵੇਂ ਉਹ ਕਾਂਗਰਸ ਪਾਰਟੀ ਹੋਵੇ, ਭਾਵੇਂ ਬੀਜੇਪੀ ਹੋਵੇ, ਸੰਵਿਧਾਨ ਨੂੰ ਕੋਈ ਬਦਲ ਨਹੀਂ ਸਕਦਾ, ਕੋਈ ਚੇਂਜ ਨਹੀਂ ਕਰ ਸਕਦਾ।
ਇਹ ਜਿਹੜੀਆਂ ਅਫਵਾਹਾਂ ਨੇ, ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹ ਰਿਜ਼ਲਟ 'ਤੇ ਵੀ ਅਸਰ ਜ਼ਰੂਰ ਪਾਵੇਗਾ। ਜੇ ਬੀਜੇਪੀ ਦੇ ਅੰਦਰੋਂ ਇਹ ਗੱਲਬਾਤ ਚੱਲੀ ਹੈ ਤਾਂ ਬੀਜੇਪੀ ਨੂੰ ਖਮਿਆਜਾ ਵੀ ਭੁਗਤਣਾ ਪਵੇਗਾ, ਇਹ 'ਚ ਕੋਈ ਸ਼ੱਕ ਨਹੀਂ। ਜੇ ਕਿਤੇ ਇਹ ਇਸ਼ੂ ਝੂਠਾ ਹੈ ਤਾਂ ਇਹਦਾ ਖਮਿਆਜਾ ਝੂਠ ਬੋਲਣ ਵਾਲਿਆਂ ਨੂੰ ਵੀ ਭੁਗਤਣਾ ਪੈ ਸਕਦਾ, ਭਾਵੇਂ ਉਹ ਕਾਂਗਰਸ ਪਾਰਟੀ ਹੈ। ਮੈਂ ਉਹ ਬੰਦਾ ਜਿਹੜਾ ਖੁੱਲ੍ਹ ਕੇ ਗੱਲਬਾਤ ਕਰਦਾ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਗੱਲ ਕਰਦਾ, ਭਾਵੇਂ ਬੀਜੇਪੀ ਜੁਆਇਨ ਜੁਆਇਨ ਕੀਤੀ ਹੋਈ ਹੈ, ਇਹ 'ਚ ਕੋਈ ਸ਼ੱਕ ਨਹੀਂ, ਪਰ ਮੈਂ ਪਹਿਲਾਂ ਇਹ ਬਹੁਤ ਵਾਰ ਕਿਹਾ ਕਿ ਜਿੱਥੇ ਸੱਚ ਹੋਊ ਉੱਥੇ ਸੱਚ ਹੀ ਹੋਊਗਾ। ਮਤਲਬ ਜੇ ਝੂਠ ਹੋਊ ਉਹਨੂੰ ਝੂਠ ਕਹਿ ਦਿਆਂਗੇ, ਜੇ ਸੱਚ ਹੋਊ ਉਹਨੂੰ ਸੱਚ ਕਹਿ ਦਿਆਂਗੇ। ਇੰਨੀ ਕੁ ਅਸੀਂ ਹਿੰਮਤ ਰੱਖਦੇ ਹਾਂ, ਸੱਚ ਝੂਠ ਕਹਿਣ ਦੀ ਹਿੰਮਤ ਜ਼ਰੂਰ ਰੱਖਦੇ ਹਾਂ। ਜਿਹੜੇ ਵੀ ਪੰਜਾਬ ਦੇ ਜਾਂ ਭਾਰਤ ਦੇ ਵਸਿੰਦੇ ਲੋਕ ਨੇ, ਉਹਨਾਂ ਸਭ ਨੂੰ ਬੇਨਤੀ ਹੈ ਕਿ ਇਹ ਚੀਜ਼ਾਂ ਲੱਭਣ ਦੀ ਕੋਸ਼ਿਸ਼ ਕਰੋ, ਇਹ ਇਸ਼ੂ ਬਣਿਆ ਜਾਂ ਵਾਕਈ ਸੱਚ ਹੈ ਕਿ ਸਰਕਾਰ ਬਣਨ ਤੋਂ ਬਾਅਦ ਸੰਵਿਧਾਨ ਬਦਲ ਦਿੱਤਾ ਜਾਊ। ਸਰਕਾਰ ਬਣਨ ਤੋਂ ਬਾਅਦ ਸੰਵਿਧਾਨ ਬਦਲ ਦਿੱਤਾ ਜਾਊ, ਇਹਦਾ ਭਾਵ ਕਿ ਬੀਜੇਪੀ ਆਉਂਦੀ ਹੈ ਤਾਂ ਸੰਵਿਧਾਨ ਬਦਲਿਆ ਜਾਊ। ਇਹ ਕਿਆਸ ਰਾਈਆਂ ਜਾਂ ਇਸ਼ੂ ਬਣਾਏ ਗਏ ਨੇ। ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਜੇ ਇਹ ਇਸ਼ੂ ਸੱਚ ਹੈ, ਬੀਜੇਪੀ ਨੇ ਗੱਲ ਕਹੀ ਹੈ ਕਿ ਸੰਵਿਧਾਨ ਬਦਲਿਆ ਜਾਊ, ਤਾਂ ਬੀਜੇਪੀ ਸੱਤਾ ਦੇ ਵਿੱਚ ਆ ਨਹੀਂ ਸਕਦੀ। ਮੈਂ ਆਪਣੀ ਗਰੰਟੀ ਨਾਲ ਕਹਿਣਾ, ਜੇ ਇਸ਼ੂ ਬੀਜੇਪੀ ਦੇ ਅੰਦਰ ਕਿਤੇ ਚੱਲਦਾ ਵੀ ਸੰਵਿਧਾਨ ਬਦਲਿਆ ਜਾਊ, ਤਾਂ ਚੇਤੇ ਰੱਖਿਓ, ਤਾਂ ਬੀਜੇਪੀ ਸੈਂਟਰ ਵਿੱਚ ਆ ਨਹੀਂ ਸਕਦੀ, ਇਹ ਗਰੰਟੀ ਨਾਲ ਕਹਿੰਦੇ ਹਾਂ। ਅਤੇ ਜੇ ਕਿਤੇ ਇਹ ਅਫਵਾਹਾਂ ਉਡਾਈਆਂ ਜਾਂਦੀਆਂ ਨੇ, ਫਿਰ ਇਹਦਾ ਖਮਿਆਜਾ ਕਾਂਗਰਸ ਨੂੰ ਭੁਗਤਣਾ ਪੈਣਾ ਹੈ। ਇਹ ਸੱਚਾਈ ਹੈ, ਕਿਉਂਕਿ ਮੈਂ ਬੁੱਕਲ ਦਾ ਸੱਪ ਬਣ ਕੇ ਜਾਂ ਕਠਪੁਤਲੀ ਬਣ ਕੇ ਚਾਪਲੂਸੀ ਕਰਕੇ ਮੈਂ ਅੱਜ ਤੱਕ ਕਿਸੇ ਗੱਲਬਾਤ ਕੀਤੀ ਨਹੀਂ ਅਤੇ ਨਾ ਮੈਂ ਕਰਨੀ ਹੈ ਅਤੇ ਨਾ ਹੀ ਸਾਨੂੰ ਲੋੜ ਹੈ। ਪਰ ਜੇ ਕਿਤੇ ਨਾ ਕਿਤੇ ਇਹ ਕਿਆਸ ਰਾਈਆਂ ਮੀਡੀਆ ਨੇ ਲਾਈਆਂ ਨੇ ਜਾਂ ਕੋਈ ਇਸ਼ੂ ਬਣਾ ਕੇ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਕੀਤਾ ਗਿਆ, ਫਿਰ ਇਹਦਾ ਖਮਿਆਜਾ ਜਿਹੜੇ ਇਸ਼ੂ ਬਣਾਉਣ ਵਾਲੇ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਭੁਗਤਣਾ ਪੈ ਸਕਦਾ ਹੈ। ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਨੈਟਵਰਕ ਹੈ ਜਿੱਥੇ ਤੁਸੀਂ ਆਪਣੀ ਗੱਲਬਾਤ ਕਰ ਸਕਦੇ ਹੋ। ਮੈਂ ਦੁਬਾਰਾ ਕਹਿ ਦਿੰਦਾ ਕਿ ਕਿਸੇ ਮਾਈ ਦੇ ਲਾਲ ਵਿੱਚ ਹਿੰਮਤ ਨਹੀਂ ਹੈਗੀ ਸੰਵਿਧਾਨ ਨੂੰ ਕੋਈ ਚੈਲੰਜ ਕਰ ਦੇਵੇ, ਸੰਵਿਧਾਨ ਨੂੰ ਕੋਈ ਬਦਲ ਦੇਵੇ, ਇਹ ਹੋ ਨਹੀਂ ਸਕਦਾ, ਜਿਹੜੀ ਮਰਜ਼ੀ ਪਾਰਟੀ ਹੋਵੇ। ਜਿੱਥੇ ਸੰਵਿਧਾਨ ਬਦਲਣ ਦੀ ਗੱਲ ਆਉਂਦੀ ਹੈ ਉੱਥੇ ਸੰਵਿਧਾਨ ਦੇ ਨਾਲ ਖੜ੍ਹੇ ਹਾਂ, ਭਾਵੇਂ ਆਪਣੇ ਆਪ ਨੂੰ ਮਰਨਾ ਪਵੇ ਤਾਂ ਵੀ ਕੋਈ ਵੱਡੀ ਗੱਲ ਨਹੀਂ।
ਇਹ ਚੱਲ ਰਿਹਾ ਇਸ਼ੂ ਕਿ ਜੇ ਬੀਜੇਪੀ ਆਉਂਦੀ ਹੈ ਦੁਬਾਰਾ ਤਾਂ ਸੰਵਿਧਾਨ ਬਦਲਿਆ ਜਾਊ, ਇਹ ਇਸ਼ੂ ਚੱਲ ਰਿਹਾ। ਪਰ ਪਹਿਲਾਂ ਵੀ ਤੇ ਹੁਣ ਵੀ ਸੰਵਿਧਾਨ ਦੇ ਨਾਲ ਖੜ੍ਹੇ ਹਾਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਖੜ੍ਹੇ ਹਾਂ। ਕਿਸੇ ਦੇ ਵਿੱਚ ਜੁਰਤ ਨਹੀਂ ਹੈਗੀ, ਹਿੰਮਤ ਨਹੀਂ ਹੈਗੀ ਕਿ ਕੋਈ ਸੰਵਿਧਾਨ ਨੂੰ ਬਦਲ ਦੇਵੇ। ਜੇ ਕੋਈ ਸੰਵਿਧਾਨ ਨੂੰ ਬਦਲਣ ਦੀ ਗੱਲ ਕਰਦਾ, ਚੈਲੰਜ ਕਰਦਾ, ਤੇ ਉਹਨੂੰ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ, ਇਹ ਮੇਰਾ ਵਾਅਦਾ ਰਿਹਾ। ਮੈਂ ਸੰਵਿਧਾਨ ਦੇ ਨਾਲ ਪਹਿਲਾਂ ਵੀ ਖੜ੍ਹਾ ਸੀ, ਅੱਜ ਵੀ ਖੜ੍ਹਾ, ਸੰਵਿਧਾਨ ਦੇ ਅੰਡਰ ਰਹਿ ਰਿਹਾ, ਸੰਵਿਧਾਨ ਨੂੰ ਮੰਨ ਕੇ ਚੱਲ ਰਿਹਾ, ਸੰਵਿਧਾਨ ਨੂੰ ਫੋਲੋ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।